ਬਹੁਤ ਸਵਾਗਤ ਹੈ ਜੀ। Australia study visa ਜਨਵਰੀ ਔਰ ਫੈਬਰੂਅਰੀ ਨੂੰ ਲੈ ਕੇ ਕਾਫੀ ਜ਼ਿਆਦਾ ਪੀਕ ਤੇ ਹੈ, ਪਰ ਬਹੁਤ ਸਾਰੇ ਵਿਦਿਆਰਥੀਆਂ 'ਚ ਹਜੇ ਵੀ ਕਨਫਿਊਜ਼ਨ ਹੈ। ਸੋ ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ, ਜਿਹੜੇ ਪੂਰੀ ਕਲੈਰਿਟੀ ਦੇਣਗੇ ਵਿਦਿਆਰਥੀਆਂ ਨੂੰ। ਸੋ ਸਨੇਹਾ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ australia study ਵੀਜ਼ੇ ਦੀ ਗੱਲ ਕਰੀਏ ਤਾਂ australia study visa ਹੁਣ ਬਹੁਤ ਹੀ ਜਨਵਰੀ ਔਰ ਫੈਬਰੂਅਰੀ ਇਨਟੇਕ ਪੀਕ ਤੇ ਆ ਗਿਆ। ਸਟਿਲ ਸਟੂਡੈਂਟਸ ਦੀ ਕਨਫਿਊਜ਼ਨ ਬਣੀ ਹੋਈ ਹੈ ਪ੍ਰੋਫਾਈਲਸ ਨੂੰ ਲੈ ਕੇ, visa ਸਕਸੈਸ ਰੇਟ ਨੂੰ ਲੈ ਕੇ, ਫੰਡਿੰਗ ਨੂੰ ਲੈ ਕੇ। ਸੋ ਦੇਖੋ, ਆ ਰਿਫਿਊਜ਼ਲਸ ਨੇ ਇੱਕ ਚੀਜ਼ ਤਾਂ ਕਲੀਅਰ ਕਰਤੀ ਕਿ ਵਿਦਆਊਟ ਆਇਲਸ, ਵਿਦਆਊਟ ਫੰਡਸ ਤੁਹਾਡੇ ਵੀਜ਼ੇ ਨਹੀਂ ਆਣੇ। ਬਟ ਉਹਦਾ ਇੱਕ ਨੈਗੇਟਿਵ ਇੰਪੈਕਟ ਮੈਂ ਜੋ ਦੇਖ ਰਹੀ ਹਾਂ ਸਟੂਡੈਂਟਸ ਕੀ ਪਿਆ, ਜਿਨ੍ਹਾਂ ਦੀ ਅੱਛੀ ਪ੍ਰੋਫਾਈਲ ਆ। ਅੱਛੀ ਪ੍ਰੋਫਾਈਲ ਆਪਾਂ ਕਿਹਨੂੰ ਕਹਿ ਦਿੰਦੇ ਆ? ਜੋ ਰੀਸੈਂਟ 2025 ਪਾਸ ਆਊਟ ਆ, ਪਰਸੈਂਟੇਜ 70 80 ਆ, ਈਚ 6 ਬੈਂਡਸ ਆ, ਫਾਈਨੈਂਸ਼ੀਅਲ ਗੁੱਡ ਆ, ਉਹ ਵੀ ਡਰ ਗਿਆ। ਸੋ ਸਾਰੇ ਸਟੂਡੈਂਟਸ ਨੂੰ ਮੇਰਾ ਕਹਿਣ ਦਾ ਇਹ ਸ਼ੋਅ ਦਾ ਮੋਟਿਵ ਵੀ ਇਹੀ ਆ ਕਿ don't waste your time, ਕਿਉਂਕਿ ਆਉਣ ਵਾਲੇ ਟਾਈਮ 'ਚ ਹੁਣ Australia ਦਾ ਪ੍ਰੋਸੈਸ ਲੈਂਥੀ ਹੋਣ ਵਾਲਾ, ਤੁਹਾਡੀਆਂ ਵੀਡੀਓ ਕਾਲਸ ਹੋਣੀਆਂ ਵਾ, then ਉਹਨੇ ਆਪਣਾ ਡਿਸੀਜਨ ਦੇਣਾ। ਕਿਉਂਕਿ ਦੇਖੋ, ਜਦੋਂ ਵੀ ਕੋਈ ਵੀ ਸਿਸਟਮ ਚੇਂਜ ਹੁੰਦਾ ਹੈ, ਉਹਨੂੰ ਟਾਈਮ ਲੱਗਦਾ ਹੈ, ਕਿਉਂਕਿ ਉਹ ਹਰ ਚੀਜ਼ ਸਹੀ ਤਰੀਕੇ ਦੇ ਨਾਲ ਮੈਨੇਜ ਕਰਨ ਨੂੰ ਟਾਈਮ ਤਾਂ ਲੱਗੇਗਾ ਹੀ। ਸੋ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਨਾ ਡਰੋ। ਹਾਂ, ਅਗਰ ਤੁਸੀਂ 2024 ਪਾਸ ਆਊਟ ਹੋ, ਡਰੋ, 50% ਡਰੋ, ਬਟ ਅਗਰ ਹਾਂ ਤੁਹਾਡੇ ਕੋਲ ਕੋਈ ਪਰਸੈਂਟੇਜ ਘੱਟ ਆ, ਕੁਝ ਇੱਦਾਂ ਦਾ ਕੋਰ ਸਬਜੈਕਟ ਦੇ ਵਿੱਚ ਮਾਰਕਸ ਘੱਟ ਆ, then ਸਮਝੋ। ਬਟ ਅੱਛੇ ਪ੍ਰੋਫਾਈਲ, ਟਾਈਮ ਨਾ ਵੇਸਟ ਕਰਕੇ ਲਗਾਓ। ਐਂਡ ਮੋਰ ਓਵਰ, ਅਗਰ ਤੁਸੀਂ visa ਆਫਿਸ ਦੇ ਨਾਲ ਅਪਲਾਈ ਕਰਦੇ ਆ, ਅਸੀਂ ਤੁਹਾਡੇ ਕੋਲ ਸਾਰੇ ਪੈਸੇ visa ਤੋਂ ਬਾਅਦ ਲਵਾਂਗੇ।
ਔਰ ਮੈਂ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਕਿਸੇ ਵੀ ਫਾਈਨਲ ਡਿਸੀਜਨ ਤੇ ਪਹੁੰਚਣ ਤੋਂ ਪਹਿਲਾਂ ਤੁਸੀਂ ਜ਼ਰੂਰ ਟੈਲੀਫੋਨ ਤੇ ਗੱਲ ਕਰੋ ਜਾਂ ਪਰਸਨਲ ਵਿਜ਼ਿਟ ਕਰੋ ਆਫਿਸ ਦੇ ਵਿੱਚ, ਅਪਾਇੰਟਮੈਂਟ ਬਣਾ ਕੇ ਮਿਲੋ ਜਾਂ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਆਨਲਾਈਨ ਡਿਸਕਸ਼ਨ ਕਰੋ। ਸੋ ਪੂਰੀ ਕਲੈਰਿਟੀ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰਨੇ ਨੇ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਉਸ ਸਵਾਲ ਦਾ ਪੂਰਾ ਆਨਸਰ ਲਓ ਤਾਂ ਕਿ ਤੁਹਾਡੇ ਕੋਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.